ਸਤਿ ਸ਼੍ਰੀ ਅਕਾਲ। Central Unified School District America ਨੇ Punjab ਦੇ ਉੱਘੇ ਮਨੁੱਖੀ ਅਧਿਕਾਰ ਕਾਰਕੁਨ ਸ਼ਹੀਦ ਸਰਦਾਰ JASWANT SINGH KHALRA ਜੀ ਦੇ ਨਾਮ ਉੱਤੇ America ਦੇ California ਸੂਬੇ ਦੇ ਸ਼ਹਿਰ ਫਿਰੋਜ਼ਨੋ ਵਿੱਚ ਨਵੇਂ ਸਕੂਲ ਦਾ ਉਦਘਾਟਨ ਕੀਤਾ। ਸਕੂਲ ਦਾ ਨਾਮ JASWANT SINGH KHALRA Elementary School ਰੱਖਿਆ ਹੈ, ਜੋ ਕਿ ਸੰਯੁਕਤ ਰਾਜ America ਦਾ ਇੱਕ ਪੰਜਾਬੀ ਸਿੱਖ ਨਾਇਕ ਦੇ ਨਾਮ ਉੱਤੇ ਪਹਿਲਾ ਐਲੀਮੈਂਟਰੀ ਸਕੂਲ ਹੈ। 26 ਜੂਨ 2025 ਨੂੰ ਫਿਰੋਜ਼ਨੋ ਵਿੱਚ 4061 W Fountain ਵੇ ਵਿਖੇ ਨਵੇਂ ਕੈਂਪਸ ਦੀ ਰਿਬਨ ਕੱਟਣ ਦੀ ਰਸਮ ਸ਼ਹੀਦ ਸਰਦਾਰ JASWANT SINGH KHALRA ਜੀ ਦੀ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਵੱਲੋਂ ਕੀਤੀ ਗਈ। ਸ਼ਹੀਦ ਸਰਦਾਰ JASWANT SINGH KHALRA ਉਹ ਸ਼ਖਸੀਅਤ ਸਨ ਜਿਨ੍ਹਾਂ ਨੇ 1980 ਦੇ ਦਹਾਕੇ ਵਿੱਚ Punjab ਵਿੱਚ ਹੋ ਰਹੇ ਸਿੱਖ ਗੁੰਮਸ਼ੁਦਾ ਲੋਕਾਂ ਅਤੇ ਪੁਲਿਸ ਵੱਲੋਂ ਨਕਲੀ ਮੁਕਾਬਲਿਆਂ ਵਿੱਚ ਮਾਰੇ ਗਏ ਬੇਗੁਨਾਹ ਸਿੱਖ ਲੋਕਾਂ ਦੀ ਸੱਚਾਈ ਨੂੰ ਦੁਨੀਆ ਅੱਗੇ ਲਿਆਂਦਾ। ਖਾਲੜਾ ਜੀ ਨੇ ਸ਼ਮਸ਼ਾਨ ਘਾਟਾਂ ਵਿੱਚ ਜਾ ਕੇ ਅਜਿਹੇ ਅੰਕੜੇ ਇਕੱਠੇ ਕੀਤੇ, ਜਿਨ੍ਹਾਂ ਵਿੱਚ Punjab ਪੁਲਿਸ ਨੇ ਕਈ ਹਜ਼ਾਰ ਬੇਗੁਨਾਹ ਲੋਕਾਂ ਨੂੰ ਮਾਰ ਕੇ ਗੁਪਤ ਤਰੀਕੇ ਨਾਲ ਸਾੜ ਦਿੱਤਾ ਸੀ ਅਤੇ ਫਿਰ ਪਿੰਡ-ਪਿੰਡ, ਘਰ-ਘਰ ਜਾ ਕੇ ਮਾਰੇ ਗਏ ਬੇਗੁਨਾਹ ਲੋਕਾਂ ਦੇ ਨਾਮ ਅਤੇ ਪਤੇ ਇਕੱਠੇ ਕੀਤੇ ਅਤੇ ਮਾਰੇ ਗਏ ਬੇਗੁਨਾਹ ਲੋਕਾਂ ਦੇ ਘਰ ਵਾਲਿਆਂ ਨੂੰ ਜਾਣੂ ਕਰਵਾਇਆ। ਖਾਲੜਾ ਜੀ ਨੇ ਇਹ ਜਾਣਕਾਰੀ Canada ਅਤੇ ਹੋਰ ਦੇਸ਼ਾਂ ਵਿੱਚ ਵੀ ਜਾ ਕੇ ਪੇਸ਼ ਕੀਤੀ। ਉਹ ਸੱਚਾਈ ਦੀ ਆਵਾਜ਼ ਬਣੇ, ਪਰ 6 ਸਤੰਬਰ 1995 ਨੂੰ ਉਹਨਾਂ ਨੂੰ ਤਰਨਤਾਰਨ ਤੋਂ Punjab ਪੁਲਿਸ ਵੱਲੋਂ ਅਗਵਾ ਕਰ ਲਿਆ ਗਿਆ ਅਤੇ ਕੁਝ ਸਮੇਂ ਬਾਅਦ ਇਹ ਪਤਾ ਲੱਗਿਆ ਕਿ ਉਹਨਾਂ ਦਾ ਕਤਲ ਕਰ ਦਿੱਤਾ ਗਿਆ।